ਸਤਿ ਸ੍ਰੀ ਅਕਾਲ ਦੋਸਤੋ, ਲੈ ਕੇ ਆਏ ਆਪਾਂ ਇੱਕ ਅੱਜ ਨਵੀਂ ਵੀਡੀਓ ਵਿੱਚ। ਅੱਜ ਆਪਾਂ ਦੇਖੋ ਘਰ ਦੇ ਬਾਹਰ ਸੜਕ ਕੋਲ ਖੜੇ ਸੀਗੇ ਤੇ ਤੁਹਾਨੂੰ ਦਿਖਾਣੇ ਆ ਇੱਧਰ ਦਾ ਵਿਊ। ਦੇਖੋ ਤੁਸੀਂ ਆਹ ਦੇਖ ਸਕਦੇ ਹੋ ਗਾਇਸ, ਆਪਣੇ ਘਰ ਦੇ ਬਾਹਰ ਜੋ ਸੜਕ ਜਾਂਦੀ ਹੈ, ਆਹ ਦੇਖ ਸਕਦੇ ਹੋ ਕਾਰ ਜਾ ਰਹੀ ਹੈ ਤੇ ਆਹ ਦੇਖ ਸਕਦੇ ਹੋ ਜੱਗਾ ਬੈਠਾ ਹੈ। ਜੱਗਾ ਕਿਵੇਂ ਆ?
ਵਧੀਆ ਜੀ, ਵਧੀਆ।
ਹੋਰ ਠੀਕ ਜੀ?
ਨਜ਼ਾਰੇ ਆ।
ਕਿਵੇਂ ਅੱਜ ਫਿਰ ਘਰੇ ਸੀਗੇ?
ਹਾਂ, ਘਰ ਹੀ ਸੀਗਾ ਅੱਜ।
ਕੰਮ ਕਾਰ ਕਿਵੇਂ?
ਕੰਮ ਕਾਰ ਚੱਲੀ ਜਾਂਦੇ ਆ।
ਅੱਛਾ, ਕੰਮ ਕਾਰ ਬੰਦ ਨੇ।
ਹੋਰ।
ਗਾਇਸ ਤੁਸੀਂ ਦੇਖ ਸਕਦੇ ਹੋ ਜੱਗਾ ਵੀ ਕੰਮ ਕਾਰ ਇੱਕ ਵਾਰੀ ਬੰਦ ਹੋਣ ਕਰਕੇ ਘਰੇ ਹੀ ਰਹਿ ਰਹੇ ਨੇ। ਤੇ ਆਹ ਦੇਖ ਸਕਦੇ ਹੋ ਬੱਬਾ ਜੀ ਉਸਤਾਦ, ਉਹਨਾਂ ਦਾ ਕੰਮ ਚੱਲ ਰਿਹਾ ਹੈ, ਹਵੇਲੀ 'ਚ ਕੰਮ ਲੱਗੇ ਹੋਏ ਹਨ, ਮਿਸਤਰੀ ਲੱਗਿਆ ਹੈ। ਤੇ ਆਹ ਦੇਖ ਸਕਦੇ ਹੋ ਜੱਗਾ ਹੋਰਾਂ ਨੇ ਵੀ ਕੰਮ ਨਿਬੇੜਤਾ, ਲਗਭਗ ਥੋੜਾ ਬਹੁਤ ਰਹਿ ਗਿਆ ਹੈ। ਆਹ ਦੇਖ ਸਕਦੇ ਹੋ ਗਾਇਸ ਮੇਨ ਚੌਂਕ ਆਪਣੇ ਘਰਾਂ ਦੇ ਕੋਲ ਜੋ ਨਗੇਰੀਆਂ ਵਾਲਾ ਅੱਡਾ ਹੈ। ਆਹ ਰਸਤਾ ਜੋ ਜਾਂਦਾ ਹੈ ਇਹ ਮੰਡੀ ਨੂੰ ਵੀ ਜਾਂਦਾ ਹੈ, ਬਾਹਰ-ਬਾਹਰ ਦੀ ਸ਼ਾਹਪੁਰਾ ਨੂੰ ਵੀ ਜਾਂਦਾ ਹੈ। ਤੇ ਗਾਇਸ ਤੁਸੀਂ ਦੇਖ ਸਕਦੇ ਹੋ ਆਹ ਆਪਣਾ ਘਰ ਹੈ ਤੇ ਆਹ ਮੇਨ ਸੜਕ ਜੋ ਹਲਿਆਣੇ ਨੂੰ ਜਾਂਦੀ ਹੈ। ਤੋ ਅੱਜ ਅਸੀਂ ਜਾ ਰਹੇ ਹਾਂ ਜੱਗਾ ਤੇ ਮੈਂ, ਤੇ ਤੁਹਾਨੂੰ ਅੱਜ ਦਿਖਾਣੇ ਆ ਪਿੰਡ ਦਾ ਵਿਊ। ਤੇ ਅੱਜ ਅਸੀਂ ਪਿੰਡ ਦੇ ਬਾਹਰ-ਬਾਹਰ ਫਿਰਨੀ ਤੇ ਜਾਵਾਂਗੇ ਤੇ ਤੁਹਾਨੂੰ ਆਪਦੇ ਪਿੰਡ ਦਾ ਵਿਊ ਦਿਖਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਆ ਜੱਗਾ ਜੀ ਆ ਰਹੇ ਨੇ, ਇਸ ਗੱਡੀ ਤੇ ਅਸੀਂ ਜਾ ਰਹੇ ਹਾਂ ਦੋਨੋਂ। ਚਲੋ ਜੱਗਾ ਜੀ। ਤੇ ਗਾਇਸ ਤੁਸੀਂ ਦੇਖ ਸਕਦੇ ਹੋ ਅਸੀਂ ਜਾ ਰਹੇ ਹਾਂ ਦੋਨੋਂ ਹੁਣ ਸਾਈਕਲ ਤੇ। ਤੇ ਤੁਸੀਂ ਆਹ ਦੇਖ ਸਕਦੇ ਹੋ ਮੁਸ਼ਕਲ ਤਾਂ ਬਹੁਤ ਹੋ ਰਹੀ ਹੈ, ਪਰ ਤੁਹਾਡੇ ਲਈ ਅਸੀਂ ਇੰਨਾ ਤਾਂ ਕਰ ਹੀ ਸਕਦੇ ਹਾਂ।
ਯਾਰ ਇਹ
ਦੇਖ ਸਕਦੇ ਹੋ ਗਾਇਸ। ਗਾਇਸ ਦੱਸਿਆ ਕਰੋ ਸਾਨੂੰ ਕਮੈਂਟ ਕਰਕੇ ਕਿ ਕਿਸ ਤਰ੍ਹਾਂ ਦੀ ਵੀਡੀਓ ਚਾਹੀਦੀ ਤੁਹਾਨੂੰ। ਆਹ ਤੁਸੀਂ ਦੇਖ ਸਕਦੇ ਹੋ ਰਸਤੇ ਬਹੁਤ ਸਾਫ਼ ਨੇ, ਜਾ ਰਹੇ ਹਾਂ ਅਸੀਂ ਦੋਨੋਂ। ਆਹ ਦੇਖ ਸਕਦੇ ਹੋ ਗਾਇਸ, ਆਹ ਆਪਣੇ ਪੈਲਸ ਨੂੰ ਜੋ ਰਸਤਾ ਜਾਂਦਾ ਹੈ ਆਪਣੇ ਅੱਡੇ ਤੋਂ ਲੈ ਕੇ। ਜੱਗਾ ਕੋਈ ਮੁਸ਼ਕਲ ਤਾਂ ਨਹੀਂ ਹੋ ਰਹੀ ਚਲਾਉਣ ਵੇਲੇ?
ਨਾ ਨਾ, ਜ਼ੋਰ ਲੱਗ ਰਿਹਾ ਬਸ, ਹੋਰ ਕੁਛ ਨਹੀਂ ਹੋ ਰਿਹਾ।
<laughs> ਦੇਖ ਲਓ ਗਾਇਸ ਜੱਗੇ ਦਾ ਜ਼ੋਰ ਪੂਰਾ ਲੱਗ ਰਿਹਾ।
ਹੋਰ
ਚਲੋ ਕੋਈ ਗੱਲ ਨਹੀਂ, ਇੰਨਾ ਤਾਂ ਕਰਨਾ ਹੀ ਪੈਣਾ।
ਉਹਨਾਂ ਬਸ ਆਪਣੇ ਦੇ ਅੱਪੜ ਗਏ।
ਆਹ ਦੇਖ ਸਕਦੇ ਹੋ ਗਾਇਸ ਕਿੰਨਾ ਸੋਹਣਾ ਬਣਿਆ ਹੋਇਆ ਆਪਣੇ ਪੈਲਸ ਪਿੰਡ ਦਾ। ਗਾਇਸ ਥੋੜੀ ਬਹੁਤ ਵੀਡੀਓ ਹਿੱਲ ਰਹੀ ਹੈ, ਕੋਈ ਦਿੱਕਤ ਨਹੀਂ ਕਿਉਂਕਿ ਸਾਈਕਲ ਹੈ ਨਾ, ਸਾਈਕਲ ਤੇ ਇਸ ਲਈ ਥੋੜੀ ਵੀਡੀਓ ਹਿੱਲਣਗੇ।
ਬੱਚਾ ਪਾਰਟੀ ਬੱਚਾ।
ਯਾਰ ਆਹ ਦੇਖ ਸਕਦੇ ਹੋ ਗਾਇਸ, ਆਹ ਦੇਖ ਸਕਦੇ ਹੋ ਗਾਇਸ ਪੈਲਸ ਕੋਲ ਪਹੁੰਚ ਚੁੱਕੇ ਆਪਾਂ। ਤੇ ਦੋਸਤੋ ਹੁਣ ਅਸੀਂ ਵਾਪਸ ਆ ਰਹੇ ਸੀਗੇ, ਸਾਈਕਲ ਹੋਣ ਕਰਕੇ ਸਾਈਕਲ ਚੱਲ ਨਹੀਂ ਰਿਹਾ ਸੀਗਾ ਸਹੀ ਤਰ੍ਹਾਂ, ਹਵਾ ਘੱਟ ਸੀਗੀ। ਜੀ ਜਾ ਰਹੇ ਨੇ, ਐਂਟਰ ਹੋ ਗਏ ਨੇ ਘਰੇ। ਆਹ ਦੇਖ ਸਕਦੇ ਗਾਇਸ ਆਪਾਂ ਵਾਪਸ ਆ ਰਹੇ ਹਾਂ ਜੋ ਗਏ ਸੀਗੇ। ਜੱਗਾ ਕਿਵੇਂ ਗੱਲ ਨਹੀਂ ਬਣੀ ਅੱਜ ਆਪਣੀ ਹਨਾ?
ਹੋਰ ਯਾਰ।
ਚੱਲ ਕੋਈ ਗੱਲ ਨਹੀਂ ਗਾਇਸ, ਫੇਰ ਅਸੀਂ ਤੁਹਾਨੂੰ ਦਿਖਾਵਾਂਗੇ ਜ਼ਰੂਰ। ਆਹ ਦੇਖ ਸਕਦੇ ਹੋ ਚਾਚਾ ਜੀ ਜਾ ਰਹੇ ਨੇ ਘਰੇ, ਪੈਲਸ ਤੋਂ ਵਾਪਸ ਆ ਰਹੇ ਸੀਗੇ।
ਥੋੜਾ ਥੱਕ ਗਏ ਸੀ ਗਾਂਹ ਜਾ।
ਆਹ ਦੇਖ ਸਕਦੇ ਹੋ ਗਾਇਸ, ਆਹ ਦੇਖ ਸਕਦੇ ਹੋ ਗਾਇਸ, ਗਾਇਸ ਦੇਖ ਸਕਦੇ ਹੋ ਪਾਣੀ ਭਰਨ ਜਾ ਰਹੇ ਸਨ ਤੇ ਗਰਮੀ ਜ਼ਿਆਦਾ ਹੋ ਗਈ ਹੈ, ਸ਼ਾਮ ਦਾ ਟਾਈਮ ਹੈ। ਤੇ ਆਹ ਦੇਖ ਸਕਦੇ ਹੋ ਮਾਮਾ ਜੀ ਜਾ ਰਹੇ ਨੇ। ਦੇਖ ਸਕਦੇ ਹੋ ਗਾਇਸ, ਫੁੱਲ ਕਿੰਨੇ ਸੋਹਣੇ ਲੱਗੇ ਹਨ। ਤੁਸੀਂ ਦੇਖ ਸਕਦੇ ਹੋ ਗਾਇਸ, ਆਹ ਕਿੰਨਾ ਸੋਹਣਾ ਵਿਊ ਦਿਖ ਰਿਹਾ।
ਪੈਦਲ ਯਾਤਰਾ ਹੋ ਰਹੀ ਸਾਡੀ।
ਪੈਦਲ ਯਾਤਰਾ ਚੱਲ ਰਹੀ ਹੈ।
ਗਏ ਤਾਂ ਸਾਈਕਲ ਤੇ ਸੀਗੇ।
ਗਏ ਸਾਈਕਲ ਤੇ ਸੀ ਤੇ ਹੁਣ ਆ ਰਹੇ ਆ ਤੁਰ ਕੇ, ਤੇ ਗਰਮੀ ਵੀ ਬਹੁਤ ਹੈ। ਗਾਇਸ, ਬੱਸ ਜਾ ਰਹੀ ਹੈ ਜੋ ਫਾਜ਼ਿਲਕਾ ਤੋਂ ਆਈ ਹੈ, ਹੁਣ ਮੰਡੀ ਰੋਡਾਂ ਨੂੰ ਜਾ ਰਹੀ ਹੈ। ਤੇ ਗੱਗੂ ਵੀ ਖੜਾ ਇੱਥੇ। ਗੱਗੂ ਦੇਖੋ ਪਤਾ ਨਹੀਂ ਕੀ ਕਰ ਰਿਹਾ ਹੈ। ਦੇਖ ਸਕਦੇ ਗਾਇਸ, ਜੱਗਾ ਵੀ ਆ ਗਿਆ। ਜੱਗੇ ਕਿਵੇਂ ਆ ਗਏ ਵਾਪਸੀ?
ਹੋਰ ਆ ਗਿਆ।
ਥਕਾਵਟ ਬਹੁਤ ਜਲਦੀ ਹੋ ਗਈ ਸੀ ਹਨਾ।
ਹੋਰ।
ਚੱਲ ਕੋਈ ਨਾ, ਫੇਰ ਆਪਾਂ ਗਾਇਸ ਫੇਰ ਤੁਹਾਨੂੰ ਇੱਕ ਦਿਨ ਲੈ ਕੇ ਚੱਲਾਂਗੇ ਸਪੈਸ਼ਲ, ਪਿੰਡ ਦਾ ਵਿਊ ਦਿਖਾਵਾਂਗੇ ਚੱਕਰ।
ਇੱਧਰ ਆ ਗੱਗੀ।
ਤੁਸੀਂ ਦੇਖ ਸਕਦੇ ਹੋ ਗਾਇਸ,
ਲੈ।
ਆਹ ਦੇਖ ਸਕਦੇ ਹੋ ਗੱਗੂ ਆ ਗਿਆ। ਗੱਗੂ ਕਿਵੇਂ ਆ? ਸਕੂਲ ਗਿਆ ਸੀ ਅੱਜ? ਖੇਡਦਾ ਪਿਆ ਹੁਣ ਗੱਗੂ? ਦੇਖ ਸਕਦੇ ਹੋ ਤੁਸੀਂ ਖੇਡਦੇ। ਆਹ ਦੇਖੋ ਗੇਟ ਆ ਗਿਆ, ਕਿਸੇ ਨੇ ਗੇਟ ਮੰਗਾਇਆ ਗਾਇਸ। ਆਇਆ ਆਇਆ ਆਇਆ, ਦੇਖੋ ਕਿੰਨਾ ਤੇਜ਼ ਆ ਰਿਹਾ ਗੱਗੂ। ਹੌਲੀ ਹੌਲੀ ਹੌਲੀ, ਓਏ ਸੰਭਾਲ ਕੇ। ਦੇਖ ਸਕਦੇ ਹੋ ਗਾਇਸ, ਕਾਰ ਵੀ ਆ ਰਹੀ ਹੈ ਇਧਰੋਂ। ਦੇਖ ਸਕਦੇ ਹੋ ਚਾਚਾ ਜੀ ਅੱਜ ਮੂਡ ਔਨ, ਟੀ-ਸ਼ਰਟ ਬਦਲ ਲਈ ਹੈ ਚਾਚਾ ਅੱਜ।
ਪਹੁੰਚ ਚੁੱਕੇ ਆ, ਟੀ-ਸ਼ਰਟ ਬਦਲ ਲਈ ਉਹਨਾਂ ਨੇ। ਅੱਜ ਬਦਲ ਲਈ।
ਕਾਹਦੇ ਮੰਗ ਲੈ ਨਾਨੇ ਕੋਲੋਂ ਪੈਸੇ। ਜੱਸ ਕਿਵੇਂ ਆ? ਇਹਦਾ ਨਾਮ ਕੀ ਹੈ? ਹੈਂ? ਸੁੱਖੂ। ਸੁੱਖੂ ਕੈਸੇ ਹੋ? ਸੁੱਖੂ ਵੀ ਬਤਾ ਰਹੀ ਹੈ ਠੀਕ ਹੈ। ਬਾਲੂ ਵੀ ਬੈਠਾ। ਬਾਲੂ ਕੈਸੇ ਹੋ? ਦੇਖ ਸਕਦੇ ਗਾਇਸ। ਜੱਸੂ ਸਕੂਲ ਗਿਆ ਸੀ ਅੱਜ? ਕੋਨੀ? ਸੁੱਖੂ ਤੁਮ ਨਹੀਂ ਗਏ? ਅੱਛਾ, ਦੇਖ ਸਕਦੇ ਹੋ ਗਾਇਸ, ਸੁੱਖੂ ਵੀ ਨਹੀਂ ਗਈ ਸਕੂਲ। ਤੇ ਚਾਚਾ ਜਾ ਰਿਹਾ ਹੈ। ਆ ਦੇਖ ਸਕਦੇ ਗਾਇਸ, ਅੱਡੇ ਵਿੱਚ ਖੜੇ ਆ ਇਸ ਟਾਈਮ। ਤੇ ਕਾਕੂ ਵੀ ਜਾ ਰਿਹਾ ਹੈ, ਕਾਕੂ ਜਾ ਰਿਹਾ ਹੈ, ਦੇਖ ਸਕਦੇ ਗਾਇਸ। ਜੱਗਾ ਕਿਵੇਂ, ਕਿੱਧਰ? ਦੁਕਾਨ ਤੇ ਜਾ ਰਹੇ ਹਨ। ਗਾਇਸ ਦੇਖ ਸਕਦੇ ਹੋ ਆਪਾਂ ਅੱਡੇ ਵਿੱਚ ਖੜੇ ਸੀਗੇ, ਜੱਸੂ ਤੇ ਸੁੱਖੂ ਇੱਥੇ ਸੀਗੇ ਦੋਨੋਂ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਤੇ ਤੁਸੀਂ ਦੇਖ ਸਕਦੇ ਹੋ ਦੋਨੋਂ ਬੈਠੀਆਂ ਹਨ, ਦੋਨੋਂ ਭੈਣਾਂ ਹਨ।
ਤੇ ਦੋਸਤੋ, ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਅੱਗੇ ਦੇ ਵਲੋਗ ਲਈ ਤੁਸੀਂ ਸਾਨੂੰ ਦੱਸ ਸਕਦੇ ਹੋ ਕਮੈਂਟ ਕਰਕੇ ਕਿ ਕਿਸ ਤਰ੍ਹਾਂ ਦਾ ਵਲੋਗ ਚਾਹੀਦਾ ਹੈ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਵਲੋਗ ਕਿਵੇਂ ਲੱਗਿਆ। ਧੰਨਵਾਦ ਦੋਸਤੋ।